ਹੁਣ ਜਿਵੇਂ ਹੁਣ ਇਹਨਾਂ ਦੀ ਸੋਚ ਹੈ ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ ਲੜ ਪੈਂਦੇ ਨੇ ਮੈਂ ਬਣੂੰਗਾ ਉਹ ਬਣੂੰਗਾ ਆ ਕਿਉਂ ਬਣੂੰਗਾ ਮੁੱਖ ਮੰਤਰੀ ਦਾ ਮੁੱਖ ਸੇਵਾਦਾਰ ਹੁੰਦਾ ਹੈ ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ ਇੰਨੇ ਕਾਲੇ ਨੇ ਇਹ ਸੇਵਾ ਕਰਨ ਵਾਸਤੇ 12 ਪੰਜੇ ਹਾਂ ਉਹ ਵੀ ਉਹ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ ਇਹ ਤਾਂ ਹੁਣ ਤੱਕ ਇਹੀ ਪੁੱਛਿਆਦੇ ਨੇ ਕਿੱਥੇ ਦਿੱਤੀਆਂ ਨੇ ਨੌਕਰੀਆਂ ਕਿਉਂ ਦਿੱਤੀਆਂ ਨੇ ਆਏ ਕਿਵੇਂ ਹੋ ਗਿਆ ਕਿਉਂਕਿ ਇਹਨਾਂ ਨੇ ਕਦੇ ਇਦਾਂ ਕੀਤਾ ਨਾ ਕੰਮ ਇਹ ਹੁਣ ਜਿਵੇਂ ਹੁਣ ਇਹਨਾਂ ਦੀ ਸੋਚ ਹੈ ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ ਲੜ ਪੈਂਦੇ ਨੇ ਮੈਂ ਬਣੂੰਗਾ ਉਹ ਬਣੂੰਗਾ ਆ ਕਿਉਂ ਬਣੂੰਗਾ ਹਨਾ ਐ ਨਹੀਂ ਬਣੂੰਗਾ ਉਹ ਮਤਲਬ ਇਹਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ ਯਾਰ ਮੁੱਖ ਮੰਤਰੀ ਮੁੱਖ ਮੰਤਰੀ ਦਾ ਮੁੱਖ ਸੇਵਾਦਾਰ ਹੁੰਦਾ ਹੈ ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ ਇੰਨੇ ਕਾਲੇ ਨੇ ਇਹ ਸੇਵਾ ਕਰਨ ਵਾਸਤੇ ਮਤਲਬ ਮੈਨੂੰ ਸੇਵਾ ਦਿਓ ਮੈਨੂੰ ਸੇਵਾ ਦਿਓ ਸੇਵਾ ਹੈ ਹੀ ਨਹੀਂ ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ ਥੋੜਾ ਜਿਹਾ ਜੇ ਉੱਤੋਂ ਡੰਡੀ ਜੀ ਕੱਟਦੀ ਮੇਵਾ ਆ ਅਸਲ 'ਚ ਮੇਵਾ ਪਾਲਦੇ ਨੇ ਮੈਂ ਮੁੱਖ ਮੰਤਰੀ ਬਣ ਜਾਊਗਾ ਮੈਂ ਆਹ ਕਰ ਦੂੰਗਾ ਮੈਂ ਉਹ ਕਰੂਗਾ ਮੁੱਖ ਮੰਤਰੀ ਬਣ ਕੇ ਕੋਈ ਕੋਈ ਮੈਂ ਤੁਹਾਨੂੰ ਦੱਸ ਦਿੰਨਾ ਜੇ ਸੱਚੇ ਦਿਲੋਂ ਤੁਸੀਂ ਕੇਜਰੀਵਾਲ ਸਾਹਿਬ ਬੈਠੇ ਆ ਸਾਡੇ ਡਿਪਟੀ ਸੀਐਮ ਰਹੇ ਆ ਮਨੀਸ਼ ਰੋਧਾ ਸਾਹਿਬ ਬੈਠੇ ਆ ਸੋ ਅਸੀਂ ਉਹ ਆਉਦੇ ਨਿਭਾਏ ਹੋਏ ਨੇ ਜਾਂ ਨਿਭਾ ਰਹੇ ਆ ਬਹੁਤ ਹੀ ਮਤਲਬ ਜ਼ਿੰਮੇਵਾਰੀ ਵਾਲਾ ਆਉਦਾ ਹੈ ਮਤਲਬ ਮੁੱਖ ਮੰਤਰੀ ਸੌ ਨਹੀਂ ਸਕਦਾ ਆਪਦੀ ਮਰਜ਼ੀ ਨਾਲ ਕੀ ਪਤਾ ਕਿੱਥੇ ਕੀ ਹੋ ਗਿਆ ਸਾਰੇ ਵਾਸਤੇ ਜ਼ਿੰਮੇਵਾਰ ਤੁਸੀਂ ਹੋ ਤੁਹਾਨੂੰ ਫੈਸਲੇ ਲੈਣੇ ਪੈਂਦੇ ਨੇ ਹਨਾ ਸਹਰਿਆਂ ਉਹ ਵਿਰੋਧੀ ਪਾਰਟੀਆਂ ਦੇ ਵੀ ਸਵਾਲਾਂ ਦੇ ਜਵਾਬ ਲੋਕਾਂ ਦੇ ਸਵਾਲਾਂ ਦੇ ਸਾਰੇ ਦੇਣੇ ਪੈਂਦੇ ਇਹ ਇੰਨਾ ਕਾਲੇ ਕਿਉਂ ਨੇ ਜਲਦੀ ਚ ਇਸ ਤੋਂ ਪਹਿਲਾਂ ਬਣਾਏ ਤਾਂ ਹੈਗੇ ਸੀ ਇਹ ਇਕੜਾ ਕੋਈ ਨਾਮ ਇਹ ਹੈ ਜੀ 12 5 ਹਾਂ ਉਹ ਵੀ ਉਹ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ ਇਹਦੇ ਵਿੱਚ ਲਿਖਿਆ ਹੈ ਮੈਂ ਪੜਦਾ ਸੀ ਮੈਂਟਲ ਹੈਲਥ ਵੀ ਲਿਖਿਆ ਹੋਇਆ ਹੈ ਦਿਮਾਗੀ ਤਵਾਜੁਨ ਦਿਮਾਗੀ ਸੰਤੁਲਨ ਖਰਾਬ ਹੋ ਗਿਆ ਉਹਦੀ ਇਲਾਜ ਹੈਗਾ ਉਹ ਕਾਰਡ ਉਹਨਾਂ ਦਾ ਵੀ ਬਣਾਵਾਂਗੇ ਆਪਾਂ ਇਹਨਾਂ ਮੈਂ ਤੁਹਾਨੂੰ ਦੱਸੀ ਜਾਂਦਾ ਨੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ ਜ਼ਿੰਮੇਵਾਰ ਤੁਸੀਂ ਹੋ ਤੁਸੀਂ ਕੀਤਾ ਸਾਰਾ ਇਹ ਠੀਕ ਹੈ ਨਾ ਸੋ ਉਹਨੋਂ ਤਾਂ ਹੀ ਲੜੀ ਜਾਂਦੇ ਆ ਉਹ ਤੂੰ ਨਹੀਂ ਉਹ ਮੈਂ ਨਹੀਂ ਉਹ ਤੂੰ ਇਧਰੋਂ ਐ ਮੈਂ ਇਧਰੋਂ ਆ ਅਸੀਂ ਕਹਿੰਦੇ ਹਾਂ ਜਿਸ ਸਾਰੇ ਪੰਜਾਬ ਤੋਂ ਆ ਅਸੀਂ ਤਾਂ ਸਾਰੇ ਪੰਜਾਬੀ ਆ ਅਸੀਂ ਤਾਂ ਸਾਰੇ ਦੇਸ਼ ਨੂੰ ਢਿੱਡ ਪਰਨ ਵਾਲੇ ਪੰਜਾਬੀ ਆ ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਆ ਅਸੀਂ ਹਿੱਕਾਂ ਡਾਉਣ ਵਾਲੇ ਪੰਜਾਬੀ ਆ ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਆ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ ਆ ਅਸੀਂ ਸੋ ਸਾਰਿਆਂ ਦਾ ਜਿਹੜਾ ਇਲਾਜ ਹੋਣਾ ਚਾਹੀਦਾ ਔਰ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਪੈਸਾ ਦਾ ਟੈਕਸ ਦਾ ਤੁਹਾਡੇ ਹੀ ਆ ਕੁਝ ਸਰਕਾਰਾਂ ਕੋਲੇ ਕੋਈ ਨੋਟ ਸ਼ੰਪ ਨੋਟ ਛਾਪਣ ਵਾਲੇ ਮਸ਼ੀਨਾਂ ਤਾਂ ਆਏ ਨਹੀਂ ਪਰ ਪੈਸੇ ਨੂੰ ਮੈਨੇਜ ਕਰਨਾ ਸਰਕਾਰਾਂ ਦਾ ਕੰਮ ਹੈ ਕਿ ਲਾਣੇਦਾਰ ਦਾ ਕੰਮ ਹੁੰਦਾ ਕਿ ਉਹ ਘਰ ਨੂੰ ਚਲਾਉਂਦਾ ਹੈ ਉਹ ਦੇਖੇ ਕਿ ਕਿੰਨੇ ਇਨਕਮ ਹੈ ਕਿੰਨੇ ਪੈਸੇ ਆ ਪਏ ਤੇ ਖਰਚਣੇ ਨੇ ਆਪਣੇ ਘਰ ਤੇ ਪਰਿਵਾਰ ਤੇ ਕਿੰਨੇ ਬਚਣਗੇ ਫਿਰ ਉਹ ਪਰਿਵਾਰ ਦੀ ਜ਼ਮੀਨ ਵੀ ਵਧਾਉਂਦਾ ਹੈ ਜਾਂ ਬਿਜ਼ਨਸ ਵਧਾਉਂਦਾ ਹੈ ਸੋ ਇਸ ਕਰਕੇ ਇੱਕ ਲਾਨੇਦਾਰ ਦਾ ਕੰਮ ਹੁੰਦਾ ਹੈ ਮੁਖੀ ਦਾ ਕੰਮ ਹੁੰਦਾ ਕਰਦੇ ਮੁਖੀ ਦਾ ਜੇ ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ ਤੁਸੀਂ ਮੁਖੀ ਮੈਨੂੰ ਚੁਣ ਲਿਆ ਮੇਰਾ ਫਰਜ਼ ਹੈ ਕਿ ਮੈਂ ਇਹ ਪ੍ਰਬੰਧ ਕਰਾਂ ਕਿ ਸਾਡੇ ਪੰਜਾਬ ਦੇ ਬੱਚੇ ਵਧੀਆ ਪੜਨ ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ 63000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਹਾਂ ਜੀ 63000 ਤੁਹਾਡੇ ਚੋ ਵੀ ਦੋਸਤ ਮਿੱਤਰ ਹੋਣਗੇ ਬਹੁਤ ਸਾਰੇ ਜਾਂ ਰਿਸ਼ਤੇਦਾਰ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ ਕਿਸੇ ਨੂੰ ਦੋ-ਦੋ ਵੀ ਮਿਲ ਗਿਆ ਹੋਣਗੀਆਂ ਅੱਛਾ 16 ਨੌਕਰੀ ਇੱਕੋ ਪਿੰਡ ਚੋਂ ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸਦਾ ਕੋਈ ਸਪਾਰਸ਼ ਲੋਣੀ ਪਈ ਹੋਵੇ ਤੇ ਆਮ ਕਰਨੇ ਆਮ ਕਰਾਂ ਚੋਂ ਦੋ ਦੋ ਤਿੰਨ ਤਿੰਨ ਵੀ ਮਿਲ ਗਿਆ ਆਉਣ ਗਿਆ ਮੈਂ ਕਹੀ ਕਹਿਣਾ ਅੱਜ ਵੀ ਕਹਿਣਾ ਪੜੋ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸੋ ਪੜੋ ਮੈਰਿਟ ਦੇ ਵਿੱਚ ਨੰਬਰ ਆ ਗਏ ਫਿਕਰ ਨਾ ਕਰੋ ਉਸ ਤੋਂ ਬਾਅਦ ਸਰਕਾਰ ਦੀ ਚਿੱਠੀ ਤੁਹਾਡੇ ਘਰੇ ਆਊਗੀ ਭਾਈ ਤੇਰੇ ਮੈਰਿਟ ਵਿੱਚ ਨੰਬਰ ਆ ਗਏ ਐਨੀ ਤਰੀਕ ਨੂੰ ਤੇਰੇ ਨਿਯੁਕਤੀ ਪੱਤਰ ਵੰਡ ਸਮਰੋਹ ਹੈ ਆ ਜਾ ਨੌਕਰੀ ਚੱਕ ਜਿਹੜੀ ਚੁਣ ਲੈਣ ਉਹ ਉਸ ਤੋਂ ਬਾਅਦ ਪੜ ਲੈ ਤੂੰ ਉਹਨੂੰ ਛੱਡ ਦੇ ਤੈਨੂੰ ਲੱਗਦਾ ਵੀ ਇਹ ਇਹ ਨੌਕਰੀ ਜਿਹੜੀ ਆ ਮੈਨੂੰ ਪਹਿਲੀ ਮਿਲੀ ਸੀ ਮੈਂ ਹੁਣ ਇਹ ਤੋਂ ਬਾਅਦ ਵਾਲਾ ਪੇਪਰ ਕਲੀਅਰ ਕਰ ਲਿਆ ਛੱਡ ਦੇ ਉਹ ਨੌਕਰੀ ਅਗਲੀ ਲੈ ਲੈ ਉਹ ਨੌਕਰੀ ਕਿਸੇ ਹੋਰ ਨੂੰ ਦੇ ਦਾਂਗੇ ਇਹ ਤਾਂ ਹੁਣ ਤੱਕ ਇਹੀ ਪੁੱਛਿਆਦੇ ਨੇ ਕਿੱਥੇ ਦਿੱਤੀਆਂ ਨੇ ਨੌਕਰੀਆਂ ਕਿਉਂ ਦਿੱਤੀਆਂ ਨੇ ਐਵੇਂ ਕਿਵੇਂ ਹੋ ਗਿਆ ਕਿਉਂਕਿ ਇਹਨਾਂ ਨੇ ਕਦੇ ਐਦਾਂ ਕੀਤਾ ਨਾ ਕੰਮ ਇਹ ਐਦਾਂ ਹੀ ਬਿਜਲੀ ਬਾਰੇ ਕਹਿੰਦੇ ਸੀ ਐਦਾਂ ਹੀ ਮੋਹੱਲਾ ਕਲੀਨ ਕਵਾਰੇ ਕਹਿੰਦੇ ਸੀ ਐਦਾਂ ਹੀ ਇਹ ਟੋਲ ਪਲਾਜ਼ਿਆਂ ਬਾਰੇ ਕਹਿੰਦੇ ਸੀ ਐਦਾਂ ਹੀ ਜਿਹੜੇ ਸ਼ਹੀਦ ਪਰਿਵਾਰ ਜਿਵੇਂ ਆਪਣਾ ਕੋਈ ਫੌਜ ਦੇ ਵਿੱਚ ਭਰਤੀ ਕੋਈ ਜਵਾਨ ਪੂਰੀ ਪੂਰੇ ਦੇਸ਼ ਚ ਪੰਜਾਬੀ ਨੌਜਵਾਨ ਫੌਜ ਚ ਆਪਣੀ ਡਿਊਟੀ ਨਿਭਾ ਰਹੇ ਨੇ ਕਿਤੇ ਮਹਾਰਲਿਆ ਚ ਕਿਤੇ ਜਾ ਕਿਤੇ ਅਰੁਣਾਚਲ ਪ੍ਰਦੇਸ਼ ਕਦੇ ਕਦੇ ਇੱਧਰ ਜੰਮੂ ਕਸ਼ਮੀਰ ਚ ਕਿਤੇ ਡਿਊਟੀ ਦੌਰਾਨ ਉਹਦੀ ਜਿਹੜੀ ਹੈ ਸ਼ਹਾਦਤ ਹੋ ਜਾਂਦੀ ਹੈ ਕੋਈ ਸ਼ਹਾਦਤ ਦਾ ਕੋਈ ਮੁੱਲ ਨਹੀਂ ਜਾਨ ਦੀ ਕੋਈ ਕੀਮਤ ਨਹੀਂ ਪਰ ਆਮ ਆਦੀ ਪਾਰਟੀ 1 ਕਰੋੜ ਰੁਪਈਆ ਉਹਨਾਂ ਦੇ ਘਰੇ ਜਾ ਕੇ ਦੇ ਕੇ ਆਉਂਦੇ ਆ ਜੀ ਆ ਲੋ ਕੋਈ ਤਾਂ ਕਿ ਪਰਿਵਾਰ ਨੂੰ ਖੱਜਲ ਖਵਾਰੀ ਨਾ ਹੋਵੇ ਜਾਨ ਤਾਂ ਵਾਪਸ ਲਿਆ ਨਹੀਂ ਸਕਦੇ 1 ਕਰੋੜ ਰੁਪਏ ਨਾਲ ਇਸ ਤਰ੍ਹਾਂ ਪੰਜਾਬ ਪੁਲਿਸ ਦਾ ਪੰਜਾਬ ਪੁਲਿਸ ਦੇ ਵਿੱਚ ਵੀ 1 ਕਰੋੜ ਰੁਪਈਆ ਪਲੱਸ 1 ਕਰੋੜ ਰੁਪਈਏ ਦਾ ਜਿਹੜਾ ਉਹਨਾਂ ਦਾ ਬੈਂਕ ਦਾ ਇੰਸ਼ੋਰੈਂਸ ਹੈ 2 ਕਰੋੜ ਰੁਪਈਆ ਪੰਜਾਬ ਪੁਲਿਸ ਦਾ ਜਵਾਨ ਜੀ ਕੋਈ ਡਿਊਟੀ ਦੌਰਾਨ ਕੋਈ ਤੁਹਾਡੀ ਰੱਖਿਆ ਕਰਨ ਦੌਰਾਨ ਸ਼ਹੀਦ ਹੋ ਜਾਂਦਾ ਇਹ ਤਾਂ ਕਹਿੰਦੇ ਸੀ ਕਿਵੇਂ ਹੋ ਜਾਊਗਾ ਪਹਿਲਾਂ ਦਿੱਲੀ 'ਚ ਕੀਤਾ ਇੱਥੇ ਕਾ ਇੱਥੇ ਵੀ ਚੱਲ ਰਿਹਾ ਹੈ ਕਿ ਸਰਕਾਰਾਂ ਵਾਸਤੇ ਮੈਂ ਤਾਂ ਇਹੀ ਕਹਿਣਾ ਕਿ ਸ਼ਾਂਤੀ ਰਵੇ ਸਾਡੇ ਸਾਨੂੰ ਇਹ ਵੰਡਣੀ ਨਾ ਪੈਣ ਇਹ ਪੈਸੇ ਹਨਾ ਪਰਿਵਾਰ ਜਿਹੜੇ ਨੇ ਉਹਨਾਂ ਦਾ ਜੀ ਸੁਖਤ ਰਹਿਣ ਪਰ ਜੇ ਕੋਈ ਇਦਾਂ ਦੀ ਘਟਨਾ ਹੋ ਗਈ ਤਾਂ ਫਿਰ ਸੰਭਾਲਣਾ ਸਰਕਾਰਾਂ ਦਾ ਕੰਮ ਹੈ